ਦੋ ਮਿੰਟ ਕੀ ਹੈ, ਉੱਚੀ ਵਿਖਾ ਦੂੰਗਾ।
ਹਾਂ ਹਾਂ ਹਾਂ।
ਇਹ ਚੋਰੀ ਹੋਈ ਹੈ ਇੱਥੇ ਇਹਨਾਂ ਦੀ ਜਿੰਦਲ ਆਇਲ ਫੈਕਟਰੀ ਹੈ ਇਹਨਾਂ ਦੇ ਤੇ ਉਹਦੀ ਅਸੀਂ ਹਜੇ ਘੋਖ ਪੜਤਾਲ ਕਰ ਰਹੇ ਹਾਂ।
ਜੀ। ਕੋਈ ਪਤਾ ਲੱਗਿਆ ਕਿ ਕੁਝ ਚੋਰੀ ਹੋਇਆ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਕੈਸ਼ ਤੇ ਇੱਕ ਵੈਪਨ ਇੱਥੋਂ ਚੋਰੀ ਹੋਇਆ, ਉਹਦਾ ਹਜੇ ਅਸੀਂ ਅੱਗੇ ਪੜਤਾਲ ਕਰ ਰਹੇ ਹਾਂ।
ਕਿੰਨਾ ਕੈਸ਼ ਚੋਰੀ ਹੋਇਆ?
ਹਜੇ ਤੁਹਾਨੂੰ ਇਸ ਬਾਰੇ ਕੋਈ ਲੇਟਰ ਔਨ ਅਸੀਂ ਜਾਣਕਾਰੀ ਦਵਾਂਗੇ, ਹਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਇਸ ਤੋਂ ਇਲਾਵਾ ਸਰ, ਇਹਨਾਂ ਦਾ ਇਹੀ ਕਹਿਣਾ ਕਿ ਚੌਕੀਦਾਰ ਤੇ ਸ਼ੱਕ ਕੀਤਾ ਜਾ ਰਿਹਾ ਜੀ।
ਨਹੀਂ, ਅਸੀਂ ਇਸ ਮਾਮਲੇ 'ਚ ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ, ਸਾਡੀ ਪੁੱਛਗਿੱਛ ਜਾਰੀ ਹੈ ਸਰ।